ਓ ਤਾਇਆ, ਆਹ ਘਰ ਤੁਹਾਡਾ ਹੀ ਆ?
ਅਸੀਂ ਨਹੀਂ ਵੇਚਣਾ ਸ਼ੇਰਾ।
ਓ ਮੈਂ ਘਰ ਨਹੀਂ ਖਰੀਦਣ ਆਇਆ। ਆਹਾ, ਬਿੱਲ ਆ ਤੁਹਾਡਾ।
ਸਾਡਾ ਵੀ ਬਿੱਲ ਆ ਗਿਆ?
ਆਹੋ, ਦਾਨਾ ਬੁੜ੍ਹਾ ਤੇਰਾ ਨਾਂ ਹੀ ਆ।
ਮੇਰਾ ਹੀ ਐ।
ਆ ਫਿਰ ਤੁਹਾਡਾ ਹੀ ਬਿੱਲ ਆ।
ਕਿੰਨਾ ਬਿੱਲ ਆਇਆ ਸ਼ੇਰਾ?
ਬਸ 25,980 ਰੁਪਈਏ।
ਸਾਡਾ ਬਿੱਲ ਨਹੀਂ ਹੈਗਾ ਇਹ।
ਚੱਲ ਮੈਂ ਐਂ ਕਰਦਾ, ਮੈਂ ਮੀਟਰ ਨਾਲ ਚੈੱਕ ਕਰ ਲੈਨਾ।
ਲੈ। ਨਾ ਸਾਡੇ ਕਿਹੜਾ ਆਟਾ ਚੱਕੀ ਲੱਗੀ ਹੋਈ ਐ? ਦੋ ਬਲਬ ਨੇ, ਦੋ ਪੱਖੇ ਨੇ, ਐਨਾ ਕਿਵੇਂ ਬਿੱਲ ਆ ਜਾਊਗਾ? ਇਹ ਤਾਂ ਹੋ ਹੀ ਨਹੀਂ ਸਕਦਾ ਵੀ 25,000 ਬਿੱਲ ਸਾਡਾ ਆ ਜੇ।
ਓ ਤਾਇਆ, ਤੁਹਾਡਾ ਹੀ ਆ ਇਹ। ਆ ਤਾਰ ਸਿੱਧੀ ਅੰਦਰ ਤੁਹਾਡੇ ਜਾਂਦੀ ਆ, ਨੰਬਰ ਵੀ ਸੇਮ ਹੀ ਆ।
ਨਾ ਮੈਨੂੰ ਐਂ ਦੱਸ, ਤੂੰ ਕਿਹਦਾ ਮੁੰਡਾ ਐ?
ਮੈਂ ਬਲਵਿੰਦਰ ਦਾ।
ਤੈਨੂੰ ਪੱਕਾ ਪਤਾ ਵੀ ਤੂੰ ਬਲਵਿੰਦਰ ਦਾ ਹੀ ਐ?
ਓਏ, ਆ ਕਿਹੋ ਜਿਹੇ ਚਵਲਾਂ ਮਾਰਨ ਲੱਗਿਆ ਹੋਇਆ, ਬੰਦਿਆਂ ਵਾਂਗੂ ਗੱਲ ਕਰ ਮੇਰੇ ਨਾਲ।
ਬੰਦਿਆਂ ਵਾਂਗੂ ਏ ਕਰਦਾ। ਨਾਲੇ ਮੇਰੀ ਗੱਲ ਸੁਣ ਲੈ, ਮੀਟਰ ਬਾਹਰ ਲੱਗਿਆ ਹੋਇਆ, ਇਹਦੇ ਨਾਲ ਸਾਡਾ ਕੋਈ ਸੰਬੰਧ ਨਹੀਂ ਹੈਗਾ। ਜਦੋਂ ਮੀਟਰ ਅੰਦਰ ਲੱਗਾ ਹੋਇਆ ਸੀ ਸ਼ੇਰਾ, ਪੁੱਠਾ ਕਰਦੇ ਸੀ, ਸਿੱਧਾ ਕਰਦੇ ਸੀ, ਬਿੱਲ ਭਰਦੇ ਸੀ ਫੇਰ ਵੀ ਸਾਡੀ ਮਰਜ਼ੀ ਸੀ, ਸਮਝ ਗਿਆ? ਹੁਣ ਇਹ ਬਾਹਰ ਆ ਗਿਆ, ਸਾਡਾ ਕੋਈ ਲਾਗਾ ਤੇਗਾ ਨਹੀਂ ਹੈਗਾ।
ਓਏ, ਜੇ ਬਿੱਲ ਨਹੀਂ ਭਰੋਗੇ, ਮੈਂ ਤੁਹਾਡਾ ਮੀਟਰ ਕੱਟ ਦੂੰ।
ਕੱਟ ਦੋ, ਅਸੀਂ ਕੁੰਡੀ ਲਾ ਲਾਂਗੇ, ਅੱਗੇ ਕਿਹੜਾ ਲਾਉਂਦੇ ਨਹੀਂ ਹੈਗੇ।
ਐਂ ਕਿਵੇਂ ਕੁੰਡੀ ਲਾ ਲਓਗੇ? ਮੈਂ ਤੁਹਾਡੇ ਤੇ ਜੁਰਮਾਨਾ ਕਰ ਦੂੰ।
ਐਂ ਕਿਵੇਂ ਪਾ ਦੇਗਾ ਜੁਰਮਾਨਾ? ਓਏ ਕੱਦੂ ਆ ਭਰਨਾ।
ਤਾਇਆ, ਤਾਇਆ, ਕੌਣ ਹੈ ਇਹ?
ਓਏ ਬਿਜਲੀ ਵਾਲਾ।
ਫੇਰ ਤਾਂ ਮਾਰ।